ਵਿਜ਼ਿਬਿਲਟੀ ਘੱਟ ਹੋਣ ਕਾਰਨ ਇੱਕ ਬਹੁਤ ਹੀ ਵੱਡਾ ਹਾਦਸਾ ਵਾਪਰਿਆ ਹੈ। ਇੱਕ ਨਹੀਂ, ਦੋ ਨਹੀਂ, ਸਗੋਂ 20 ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਟੱਕਰ ਇੰਨੀ ਕੁ ਜ਼ਬਰਦਸਤ ਸੀ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਦੋ ਦਰਜਨ ਤੋਂ ਵੱਧ ਸਵਾਰੀਆਂ ਜਿਹੜੀਆਂ ਨੇ ਜ਼ਖਮੀ ਹੋਈਆਂ ਨੇ ਤੇ 20 ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਨ੍ਹਾਂ ਦੇ ਵਿੱਚ ਗੱਡੀਆਂ, ਬੱਸ ਤੇ ਟਰੱਕ ਸ਼ਾਮਲ ਨੇ। ਟਰੱਕ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਸਿਲੰਡਰ ਪਿਆ ਸੀ। ਹਾਲਾਂਕਿ ਜਦੋਂ ਟੱਕਰ ਹੁੰਦੀ ਹੈ ਤਾਂ ਗਣੀਮਤ ਰਹਿੰਦੀ ਹੈ ਕਿ ਸਿਲੰਡਰ ਨਹੀਂ ਫਟਿਆ, ਨਹੀਂ ਤਾਂ ਕੋਈ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ। ਇੱਕ ਨਹੀਂ, ਦੋ ਨਹੀਂ, ਸਗੋਂ 20 ਗੱਡੀਆਂ ਦੇ ਟੱਕਰ ਹੁੰਦੀ ਹੈ। ਜਦੋਂ ਇੱਕ ਗੱਡੀ ਬ੍ਰੇਕ ਲਾ ਕੇ ਰੁਕਦੀ ਹੈ ਤਾਂ ਵਿਜ਼ਿਬਿਲਟੀ ਘੱਟ ਹੋਣ ਕਾਰਨ ਪਿੱਛੋਂ ਆ ਰਹੇ ਗੱਡੀ ਵਾਲੇ ਨੂੰ ਨਹੀਂ ਪਤਾ ਲੱਗਦਾ, ਨਾਲ ਹੀ ਉਹਦੀ ਟੱਕਰ ਵੱਜਦੀ ਹੈ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ 20 ਵਾਹਨ ਆਪਸ ਦੇ ਵਿੱਚ ਟਕਰਾਉਂਦੇ ਨੇ। ਲੱਖਾਂ ਦੀਆਂ ਗੱਡੀਆਂ ਹਾਈਵੇ ਦੇ ਉੱਤੇ ਕਬਾੜ ਬਣ ਗਈਆਂ ਨੇ। ਇਸ ਭਿਆਨਕ ਹਾਦਸੇ ਦੇ ਵਿੱਚ ਦੋ ਦਰਜਨ ਤੋਂ ਵੱਧ ਜਿਹੜੇ ਨੇ ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਕਈਆਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਵਿਜ਼ਿਬਿਲਟੀ ਘੱਟ ਹੋਣ ਕਾਰਨ ਜਿਹੜਾ ਇਹ ਵੱਡਾ ਹਾਦਸਾ ਵਾਪਰਿਆ ਹੈ। ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਹਾਈਵੇ ਦੇ ਉੱਤੇ ਭਿਆਨਕ ਐਕਸੀਡੈਂਟ ਹੋਇਆ ਹੈ। ਤਾਂ ਤੁਸੀਂ ਵੀ ਜਦੋਂ ਧੁੰਦ ਦੇ ਵਿੱਚ ਕਿਤੇ ਹਾਈਵੇ ਦੇ ਉੱਤੇ ਸਫ਼ਰ ਕਰਦੇ ਹੋ ਤਾਂ ਆਪਣੇ ਵਾਹਨਾਂ ਦੀ ਸਪੀਡ ਜਿਹੜੀ ਹੈ ਘੱਟ ਰੱਖਿਆ ਕਰੋ, ਧਿਆਨ ਨਾਲ ਚਲਾਇਆ ਕਰੋ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਵੱਡਾ ਹਾਦਸਾ ਹੋਇਆ ਹੈ। 20 ਵਾਹਨ, ਜਿਨ੍ਹਾਂ ਦੇ ਵਿੱਚ ਟਰੱਕ, ਬੱਸ ਤੇ ਗੱਡੀਆਂ ਸ਼ਾਮਲ ਸਨ, ਲੱਖਾਂ ਦੀਆਂ ਗੱਡੀਆਂ ਜਿਨ੍ਹਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਹਾਈਵੇ ਦੇ ਉੱਤੇ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਨੇ ਕਬਾੜ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਦਸਾ ਜਿਹੜਾ ਹੈ ਬੁਲੰਦ ਸ਼ਹਿਰ ਯਾਨੀ ਕਿ ਯੂਪੀ ਦੇ ਵਿੱਚ ਵਾਪਰਿਆ ਹੈ। ਯੂਪੀ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿੱਥੇ ਕਿ ਜ਼ੀਰੋ ਵਿਜ਼ਿਬਿਲਟੀ ਕਾਰਨ ਵੱਡਾ ਹਾਦਸਾ ਹੋਇਆ। ਹਾਲਾਂਕਿ ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੇ ਵਿੱਚ ਹਾਲਾਂਕਿ ਧੁੰਦ ਇੰਨੀ ਨਹੀਂ ਹੈ, ਵਿਜ਼ਿਬਿਲਟੀ ਇੰਨੀ ਘੱਟ ਨਹੀਂ ਹੈ, ਪਰ ਯੂਪੀ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਵਿਜ਼ਿਬਿਲਟੀ ਘੱਟ ਹੋਣ ਕਾਰਨ ਵੱਡਾ ਹਾਦਸਾ ਵਾਪਰਿਆ। 20 ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਦੋ ਦਰਜਨ ਤੋਂ ਵੱਧ ਲੋਕ ਜਿਹੜੇ ਨੇ ਜ਼ਖਮੀ ਹੋਏ ਨੇ।